ਸਲਾਨਾ ਮੇਲਾ ਗੁਸਾਈਆਂ ਵਾਲਾ, ਵੀਡੀਓ ਨੰਬਰ ਦੋ।
ਮੇਲਾ ਮੇਲਾ ਇਹ ਗੁਸਾਈ ਵਾਲੇ ਦਾ, ਇਹ ਝੜੀ ਵਾਲੇ ਦਾ ਮੇਲਾ।
ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸਲਾਨਾ ਮੇਲਾ ਡੇਰਾ ਬਾਬਾ ਗੁਸਾਈਆਂ ਵਾਲਾ, ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਇਹ ਮੇਲੇ ਦੀਆਂ ਝਲਕੀਆਂ ਦਿਖਾ ਚੁੱਕੇ ਹਾਂ। ਸੋ ਇਹ ਦੂਜੀ ਵੀਡੀਓ ਅਸੀਂ ਬਣਾਉਣ ਲੱਗੇ ਹਨ। ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਚੌਵੀ ਤਰੀਕ ਰਾਤ ਨੂੰ ਮਹਾਮਾਈ ਦੀ ਚੌਂਕੀ ਲਗਵਾਈ ਜਾਂਦੀ ਹੈ, ਉਹਦੇ ਵੀ ਅਪਡੇਟ ਦਿੱਤੀ ਹੈ। ਸੋ ਤੇ ਮੇਲੇ ਦੀ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਤੇ ਹੁਣ ਵੀ ਅਸੀਂ ਤੁਹਾਨੂੰ ਇਸ ਮੇਲੇ ਦੀਆਂ ਤਸਵੀਰਾਂ ਦਿਖਾਉਂਦੇ ਨੇ, ਜਿੱਥੇ ਕਿ ਬੱਚਿਆਂ ਵੱਲੋਂ ਇੰਜੋਏ ਕੀਤਾ ਜਾਂਦਾ ਹੈ ਝੂਲਿਆਂ ਦੇ ਨਾਲ। ਤੁਸੀਂ ਦੇਖ ਰਹੇ ਹੋ ਬਹੁਤ ਹੀ ਪਿਆਰੇ ਸੁੰਦਰ ਝੂਲੇ, ਛੋਟੇ ਛੋਟੇ ਬੱਚੇ ਜੋ ਕਿ ਇਸ ਝੂਲੇ ਦੇ ਵਿੱਚ ਬਹਿ ਕੇ ਇੰਜੋਏ ਕਰਦੇ ਨੇ ਤੇ ਵੱਡੇ ਵੱਡੇ ਚੰਡੋਲ ਵੀ ਇੱਥੇ ਲਗਾਏ ਜਾਂਦੇ ਹਨ। ਤੁਸੀਂ ਇਹ ਲਾਈਵ ਤਸਵੀਰਾਂ 'ਚ ਦੇਖ ਰਹੇ ਹੋ। ਤੇ ਆਹ ਕਿਸ਼ਤੀ ਵਾਲੀ ਜੋ ਕਿ ਝੂਲਾ ਹੈ, ਇਸ ਦੇ ਵਿੱਚ ਵੀ ਬੈਠ ਕੇ ਬੱਚੇ ਬਹੁਤ ਹੀ ਖੁਸ਼ ਹੁੰਦੇ ਨੇ। ਤੇ ਵੱਡੀ ਕਿਸ਼ਤੀ ਹੈ ਜੋ ਚੰਡੋਲ ਵਾਲੀ ਕਿਸ਼ਤੀ, ਇਹ ਵੀ ਇੱਥੇ ਸਥਿਤ ਹੈ। ਬੜੇ ਹੀ ਧੂਮ-ਧਾਮ ਦੇ ਨਾਲ ਮੇਲੇ ਦੇ ਵਿੱਚ ਝੂਲੇ ਲਗਾਏ ਜਾਂਦੇ ਨੇ, ਚੰਡੋਲ ਵੀ ਲਗਾਇਆ ਜਾਂਦਾ ਹੈ, ਜੋ ਕਿ ਵੱਡੇ ਵੀ, ਛੋਟੇ ਵੀ, ਬਜ਼ੁਰਗ ਵੀ ਇਸ ਚੰਡੋਲ ਤੇ ਝੂਲ ਕੇ ਮੇਲੇ ਦਾ ਆਨੰਦ ਲੈਂਦੇ ਹਨ। ਤੇ ਆਓ ਤੁਹਾਨੂੰ ਹੁਣ ਝਲਕੀਆਂ ਦਿਖਾਉਂਦੇ ਹਨ ਮੇਲੇ ਦੀਆਂ, ਜੋ ਕਿ ਇਹ ਮੇਲਾ ਲਾਗ ਪਾਸ ਦੇ ਤਕਰੀਬਨ ਕੁਰਾਲੀ ਤੋਂ ਜਿੰਨੇ ਵੀ ਕੁਰਾਲੀ ਦੇ ਨੇੜੇ ਪਿੰਡ ਹਨ ਆਉਂਦੇ ਹਨ, ਉਹਨਾਂ ਦੇ ਪਿੰਡਾਂ ਦੇ ਲੋਕ ਜੋ ਇਸ ਮੇਲੇ ਦੇ ਵਿੱਚ ਜ਼ਰੂਰ ਸ਼ਾਮਿਲ ਹੁੰਦੇ ਨੇ। ਤੇ ਕਹਾਣੇ ਪੁਰਾਣੇ ਬਜ਼ੁਰਗ ਦੱਸਦੇ ਸੀ ਜੀ ਅਸੀਂ ਇਹ ਮੇਲਾ ਜੋ ਬਹੁਤ ਪੁਰਾਤਨ ਸਮੇਂ ਦਾ ਮੇਲਾ ਹੈ, ਲਾਗ ਪਾਸ ਕੁਰਾਲੀ ਦੇ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਵੀ ਇਹ ਮੇ ਨਾਲ ਹੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਲੰਗਰ ਦੀਆਂ। ਇਹ ਲੰਗਰ ਹੈ ਜੋ ਇੱਕ ਅਨੋਖਾ ਲੰਗਰ ਹੈ, ਜੋ ਕਿ ਇਹ ਲੰਗਰ ਨਿਊਡਲਾਂ ਦਾ ਤੇ ਬਰਗਰਾਂ ਦਾ, ਨਿਊਡਲਾਂ ਦਾ ਬਰਗਰਾਂ ਦਾ ਲੰਗਰ ਲਗਾਇਆ ਗਿਆ ਹੈ। ਸੋ ਇਹ ਲੰਗਰ ਲਗਾਇਆ ਹੈ ਸਾਡੇ ਸਨਾਤਨ ਧਰਮ ਜਾਗਰਨ ਮੰਡਲ ਕੁਰਾਲੀ ਦੀ, ਜੋ ਇਹਨਾਂ ਦੀ ਇੱਕ ਟੀਮ, ਇੱਕ ਇਹਨਾਂ ਦਾ ਕਲੱਬ ਬਣਿਆ, ਉਸ ਕਮੇਟੀ ਦੇ ਵੱਲੋਂ ਇਹ ਨਿਊਡਲਾਂ ਦਾ ਲੰਗਰ ਲਗਾਇਆ ਗਿਆ ਹੈ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਨਿਊਡਲਾਂ ਦਾ ਲੰਗਰ, ਜੋ ਕਿ ਇਹ ਡੇਰਾ ਬਾਬਾ ਗੁਸਾਈਆਂ ਵਾਲਾ ਵਿਖੇ ਸਾਲਾਨਾ ਮੇਲੇ ਤੇ ਲਗਾਇਆ ਗਿਆ ਹੈ। ਨਿਊ ਇਹਨਾਂ ਦੀ ਇੱਕ ਕਮੇਟੀ ਬਣੀ ਹੈ ਵੀਰਾਂ ਦੀ, ਜੋ ਕਿ ਸਨਾਤਨ ਧਰਮ ਜਾਗਰਨ ਮੰਡਲ ਕਮੇਟੀ ਇੱਕ ਕਲੱਬ ਬਣਿਆ ਹੈ, ਉਹਨਾਂ ਦੇ ਵੱਲੋਂ ਇਹ ਇੱਕ ਨਿਊਡਲਾਂ ਦਾ ਲੰਗਰ ਲਗਾਇਆ ਗਿਆ ਹੈ ਤੇ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਪੰਜਾਬੀ ਸੱਭਿਆਚਾਰਕ ਮੇਲਾ।
वो जट है जो हर एक ਕਾਲੇ ਚਸ਼ਮੇ ਤੋਂ ਖੁਸ਼।
ਉਹ ਜਦ ਹੈਲੋ ਹਾਏ ਕਰਦੀ ਏ, ਮੁੰਡਿਆਂ ਵਿੱਚ ਫਰਕ ਪੈ ਜਾਂਦਾ। ਉਹ ਜਿਹੜਾ ਇੱਕ ਵਾਰੀ ਤੱਕ ਲੈਂਦਾ ਏ, ਬਸ ਤੇਰੇ ਜੋਗਾ ਰਹਿ ਜਾਂਦਾ।
ਬਾਬਾ ਝੜੀ ਵਾਲੇ ਕੀ ਜੈ। ਅੱਜ ਭਾਦੋ ਦੀ ਦੂਜ ਪੱਚੀ ਅਗਸਤ ਦਿਨ ਸੋਮਵਾਰ ਦਾ ਮੇਲਾ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਮੇਲੇ ਦਾ ਇਤਿਹਾਸ ਸਦੀਆਂ ਪੁਰਾਣਾ, ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਹੈ। ਇੱਥੇ ਦੂਰੋਂ ਨਜ਼ਦੀਕੋਂ ਔਰ ਦੇਸ਼ ਵਿਦੇਸ਼ ਤੇ ਸੰਗਤਾਂ ਆਉਂਦੀਆਂ, ਆਪਣੇ ਮੱਥਾ ਟੇਕ ਕੇ ਆਪਣੇ ਮਨ ਦੀ ਮਨੋਕਾਮਨਾ ਪੂਰਨ ਕਰਦੀਆਂ। ਸੰਤ ਮਹਾਤਮਾ ਬਹੁਤ ਦੂਰ ਦੂਰ ਤੇ ਆਉਂਦੇ ਹੈ। ਕਾਸ਼ੀ ਜੀ, ਗੰਗਾ, ਹਰਿਦੁਆਰ ਸੇ, ਨੇਪਾਲ, ਬਾਗੇਸ਼ਵਰਨਾਥ, ਨਾਭਾ, ਪਟਿਆਲਾ ਮੰਡਲ ਔਰ ਸਾਰੇ ਸੰਗਤਾਂ ਉਰੇ ਨਤਮਸਤਕ ਹੁੰਦੀਆਂ। ਮੇਲੇ ਦੇ ਵਿੱਚ ਮੇਲੇ ਦੀ ਖਾਸੀਅਤ ਜਿਵੇਂ ਕਿ ਤੁਸੀਂ ਅੱਜ ਦੇਖ ਰਹੇ ਹੈ, ਬਰਸਾਤ ਹੋ ਰਹੀ ਹੈ। ਜਦੋਂ ਦੇ ਅਸੀਂ ਛੋਟੇ ਛੋਟੇ ਮੇਲੇ ਦੇ ਵਿੱਚ ਆਉਂਦੇ ਹਾਂ ਔਰ ਮੇਲੇ ਦੇ ਦਿਨ ਜ਼ਰੂਰ ਇੱਕ ਵਾਰ ਬਰਸਾਤ ਹੁੰਦੀ ਹੈ। ਬਾਬਾ ਝੜੀ ਵਾਲੇ ਦੀ ਅਪਰੰਪਾਰ ਕਿਰਪਾ ਹੈ। ਸ਼੍ਰੀਮੰਤ ਗੁਰੂ ਨਾਨਕ ਜੀ ਮਹਾਰਾਜ ਗੱਦੀ ਦੇ ਉੱਪਰ ਬੈਠੇ ਹੈ ਸਾਡੇ, ਉਹਨਾਂ ਦੀ ਅਪਾਰ ਕਿਰਪਾ ਹੈ ਸ਼ਹਿਰ ਦੇ ਉੱਪਰ, ਇਲਾਕੇ ਦੇ ਉੱਪਰ ਔਰ ਸੰਗਤਾਂ ਦੇ ਉੱਪਰ ਕਿ ਉਹਨਾਂ ਨੂੰ ਹਰ ਮਨੋਕਾਮਨਾ ਪੂਰਨ ਕਰਦੇ ਹੈ। ਮੈਂ ਆਈ ਹੋਈ ਸੰਗਤ ਦਾ ਔਰ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੇਲੇ ਦੀ ਰੌਣਕ ਵਧਾਈ ਔਰ ਮੇਲੇ ਦੇ ਵਿੱਚ ਆ ਕੇ ਆਪਣੇ ਮਨ ਦੀ ਇੱਛਾ ਪੂਰੀ ਕਰੀ। ਬੋਲ ਬਾਬਾ ਝੜੀ ਵਾਲੇ ਕੀ ਜੈ।